ਪੰਜਾਬ ਦੇ ਤਿੰਨ ਮੁੰਡੇ Australia ਵੱਲ ਜਾ ਰਹੇ ਆ ਏਜੰਟ ਦੇ ਰਾਹੀਂ। ਅਠਾਰਾਂ ਅਠਾਰਾਂ ਲੱਖ ਰੁਪਏ ਦੇ ਵਿੱਚ Australia ਪਹੁੰਚਣ ਦਾ ਸੌਦਾ ਹੋਇਆ ਤੇ ਈਰਾਨ ਦੇ ਵਿੱਚ ਫਸ ਗਏ ਆ। ਈਰਾਨ ਦੇ ਵਿੱਚ ਜਿਹੜੇ ਕਿਡਨੈਪਰ ਆ, ਉਹਨਾਂ ਦੇ ਵੱਲੋਂ ਕਿਡਨੈਪ ਕਰਕੇ ਰੱਖੇ ਗਏ ਆ। ਹੁਣ ਚੁਰੰਜਾ ਲੱਖ ਰੁਪਈਆ ਇਹਨਾਂ ਤਿੰਨਾਂ ਨੂੰ ਛੱਡਣ ਦੇ ਬਦਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਟੈਲੀਫੋਨ ਦੇ ਉੱਤੇ ਮੈਸੇਜ ਭੇਜ-ਭੇਜ ਕੇ, ਫੋਨ ਕਰ ਕਰਕੇ ਮੰਗਿਆ ਜਾ ਰਿਹਾ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਤੁਸੀਂ ਵੇਲੇ ਸਿਰ ਪੈਸੇ ਨਾ ਭੇਜੇ ਤਾਂ ਫਿਰ ਇਹ ਤਿੰਨੇ ਮਾਰ ਦਿੱਤੇ ਜਾਣਗੇ। ਬਹੁਤ ਵਾਰ ਅਸੀਂ ਪੰਜਾਬੀਆਂ ਨੂੰ ਬੇਨਤੀ ਕੀਤੀ ਕਿ ਭਾਈ ਏਜੰਟਾਂ ਦੇ ਅੜਿੱਕੇ ਨਾ ਆਓ, ਨਾ ਆਓ, ਨਾ ਆਓ। ਆਪਾਂ ਇੰਨੇ ਮਜਬੂਰ ਨਹੀਂ ਕਿ ਮੌਤ ਨੂੰ ਸਹੇੜ ਲਈਏ, ਪਰ ਨਹੀਂ, ਪੰਜਾਬੀਆਂ ਨੇ ਹਮੇਸ਼ਾ ਇਹਨਾਂ ਗੱਲਾਂ ਨੂੰ ਪਰੇ ਕੀਤਾ, ਹੋਊ ਪਰੇ ਕੀਤਾ ਵੀ ਮੇਰੇ ਨਾਲ ਥੋੜ੍ਹੀ ਹੋਇਆ। ਸਾਡੀ ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਅਸੀਂ ਹਰ ਤਜਰਬਾ ਆਪਦੇ ਪਿੰਡੇ ਦੇ ਉੱਤੇ ਕਰੀਏ। ਕੁਝ ਕੁ ਤਜਰਬੇ ਜਿਹੜੇ ਲੋਕਾਂ ਦੇ, ਉਹਦੇ ਕੋਲੋਂ ਵੀ ਕੁਝ ਨਾ ਕੁਝ ਸਿੱਖ ਲੈਣਾ ਚਾਹੀਦਾ। ਸਾਨੂੰ ਇਹਨਾਂ ਤਿੰਨਾਂ ਮੁੰਡਿਆਂ ਨਾਲ ਹਮਦਰਦੀ ਹੈ, ਇਹਨਾਂ ਦੀ ਜ਼ਿੰਦਗੀ ਬਚੀ ਰਵੇ, ਇਹ ਆਪਣੇ ਵਤਨ ਦੇ ਵਿੱਚ ਵਾਪਸ ਆ ਜਾਣ। ਇਹਦੇ ਵਿੱਚ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ ਵੀ ਹੁਣ ਇਨਵੋਲਵ ਹੋਊਗਾ ਜਾਂ ਹੋ ਗਿਆ ਹੋਣਾ। ਪਰ ਇਹਨਾਂ ਤਿੰਨਾਂ ਮੁੰਡਿਆਂ ਦੀ ਕਹਾਣੀ ਹੈ ਜਿਹੜੀ, ਉਹ ਜਦੋਂ ਮੈਂ ਤੁਹਾਡੇ ਮੂਹਰੇ ਪੜ੍ਹ ਕੇ ਸੁਣਾਊਂਗਾ, ਤੁਸੀਂ ਹੈਰਾਨ ਰਹਿ ਜਾਣਾ ਵੀ ਕਿਵੇਂ ਕਿਵੇਂ ਇਹ ਮੁੰਡੇ ਫਸੇ ਆ। ਇਹ ਤਿੰਨ ਵੱਖ-ਵੱਖ ਜ਼ਿਲ੍ਹਿਆਂ ਦੇ ਮੁੰਡੇ ਆ, ਇੱਕ ਨਵਾਂ ਸ਼ਹਿਰ ਦਾ, ਇੱਕ ਹੁਸ਼ਿਆਰਪੁਰ ਦਾ, ਇੱਕ ਸੰਗਰੂਰ ਦਾ। ਤਿੰਨੇ ਜਾਣੇ ਜਿਹੜੇ ਉਹ ਵੱਖ-ਵੱਖ ਏਜੰਟਾਂ ਦੇ ਰਾਹੀਂ ਤੇ ਅਠਾਰਾਂ ਅਠਾਰਾਂ ਲੱਖ ਰੁਪਈਏ ਦੇ ਵਿੱਚ ਸੌਦਾ ਤੈਅ ਹੋਇਆ ਵੀ ਚੁਰੰਜਾ ਲੱਖ ਰੁਪਈਏ ਦੇ ਵਿੱਚ ਤਿੰਨਾਂ ਨੂੰ Australia ਪਹੁੰਚਾ ਦੇਣਾ। ਇਹਦਾ ਮਤਲਬ ਇੱਕ ਤਾਂ ਕਲੀਅਰ ਹੈ ਵੀ ਇਹਨਾਂ ਦੇ ਕੋਲੇ ਜਾਣ ਦੀ ਯੋਗਤਾ ਨਹੀਂ ਹੋਣੀ, ਜਿਹਦੇ ਕਰਕੇ ਇਹਨਾਂ ਨੇ ਅਠਾਰਾਂ ਅਠਾਰਾਂ ਲੱਖ ਰੁਪਈਆ ਦੇਣਾ ਮੰਨਿਆ। ਏਜੰਟਾਂ ਦੇ ਰਾਹੀਂ ਇਹ ਦੋ ਨੰਬਰ ਦੇ ਵਿੱਚ ਜਾ ਰਹੇ ਆ, ਇਹਦਾ ਮਤਲਬ ਇਹ ਨਿਕਲ ਗਿਆ। ਕਿਉਂਕਿ ਵੈਸੇ ਜੇ ਬੰਦੇ ਨੇ ਇੱਕ ਨੰਬਰ 'ਚ ਜਾਣਾ ਹੋਵੇ ਤਾਂ ਕੱਲੀ ਐਮਬੈਸੀ ਫੀਸ ਲੱਗਦੀ ਆ, ਜੇ ਵੀਜ਼ਾ ਲੱਗ ਜੇ ਤਾਂ ਕੱਲੀ ਟਿਕਟ ਲੱਗਦੀ ਹੈ, ਇਸ ਤੋਂ ਇਲਾਵਾ ਕੁਝ ਲੱਗਦਾ ਨਹੀਂ। ਪਰ ਜੇਕਰ ਤੁਸੀਂ ਨਹੀਂ ਜਾ ਸਕਦੇ ਤਾਂ ਕਈ ਲੋਕ ਵੀਹ ਲੱਖ ਰੁਪਈਆ ਇੰਗਲੈਂਡ ਦਾ ਵੀ ਦਿੰਦੇ ਆ, ਕਈ ਲੋਕ ਡੌਂਕੀ ਲਾਉਣ ਦਾ ਸੱਠ ਲੱਖ ਰੁਪਈਆ ਅਮਰੀਕਾ ਦਾ ਵੀ ਦਿੰਦੇ ਆ, ਕਈ ਲੋਕ ਅਠਾਰਾਂ ਵੀਹ ਲੱਖ ਰੁਪਈਆ, ਬਾਈ ਲੱਖ ਰੁਪਈਆ Australia ਦਾ ਵੀ ਦਿੰਦੇ ਆ। ਪਰ ਗਲਤ ਤਰੀਕੇ ਦੇ ਨਾਲ ਜਾਣ ਵਾਲਿਆਂ ਨਾਲ ਹੁੰਦਾ ਕੀ ਕੀ ਆ। ਇਹ ਮੁੰਡੇ ਹੈਗੇ ਜੀ, ਭਾਗੋਵਾਲ ਪਿੰਡ ਦਾ ਹੈਗਾ ਜੀ ਅੰਮ੍ਰਿਤਪਾਲ, ਨਵਾਂ ਸ਼ਹਿਰ ਦਾ ਜਸਪਾਲ ਅਤੇ ਸੰਗਰੂਰ ਦਾ ਰਹਿਣ ਵਾਲਾ ਜਿਹੜਾ ਹੁਸਨਪ੍ਰੀਤ ਆ। ਤਿੰਨੇ ਮੁੰਡੇ ਜਿਹੜੇ ਉਹ ਜਦੋਂ ਏਅਰਪੋਰਟ ਦੇ ਉੱਤੇ ਪਹੁੰਚਦੇ, ਏਜੰਟਾਂ ਨੇ ਕਿਹਾ ਜੀ ਕਿ ਤੁਹਾਡਾ ਵੀਜ਼ਾ ਲੱਗ ਗਿਆ। ਮੁੰਡੇ ਏਅਰਪੋਰਟ ਦੇ ਉੱਤੇ ਪਹੁੰਚਦੇ, ਏਜੰਟ ਇਹ ਗੱਲ ਕਹਿੰਦੇ ਕਿ ਤੁਹਾਡੀ ਜਿਹੜੀ ਫਲਾਈਟ ਆ ਨਾ ਉਹ ਰੱਦ ਹੋ ਗਈ ਆ, ਕੈਂਸਲ ਹੋ ਗਈ ਆ, ਆਪਾਂ ਦੋ ਤਿੰਨ ਦਿਨ ਬਾਹਰ ਜਾਂਦੇ ਆ। ਲਓ ਜੀ, ਦਿੱਲੀ ਦੇ ਇੱਕ ਹੋਟਲ ਦੇ ਵਿੱਚ ਰੱਖੇ ਜਾਂਦੇ ਆ। ਉਸ ਤੋਂ ਬਾਅਦ ਇਹ ਮੁੰਡੇ ਨੇ ਜਿਹੜੇ ਇਹਨਾਂ ਦੀ ਉਡਾਨ ਜਾਂਦੀ ਆ ਤੇ ਈਰਾਨ ਦੇ ਵਿੱਚ ਇਹਨਾਂ ਨੂੰ ਉਤਾਰ ਦਿੱਤਾ ਜਾਂਦਾ, ਇਹ ਉਤਰ ਜਾਂਦੇ। ਕਹਿਣ ਦਾ ਭਾਵ ਇਹਨਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਤਿੰਨ ਚਾਰ ਦਿਨ ਦੇ ਲਈ ਸਟੇ ਆ ਇੱਥੇ, ਉਸ ਤੋਂ ਬਾਅਦ ਆਪਾਂ ਈਰਾਨ ਤੋਂ ਸਿੱਧੇ Australia ਦੇ ਵਿੱਚ ਪਹੁੰਚ ਜਾਣਾ, Australia ਦੇ ਜਿਹੜੇ ਵੀ ਸ਼ਹਿਰ ਦੇ ਵਿੱਚ ਗੱਲ ਹੋਈ ਹੋਣੀ ਆ। ਇਹਨਾਂ ਮੁੰਡਿਆਂ ਨੂੰ ਇਸ ਗੱਲ ਦਾ ਇਲਮ ਨਹੀਂ ਕਿ ਸਾਨੂੰ ਭਾਈ ਇੱਥੇ ਕਿਉਂ ਰੱਖਿਆ ਗਿਆ, ਜਿਵੇਂ ਕਿ ਮੁੰਡਿਆਂ ਦੇ ਘਰ ਦੇ ਪਰਿਵਾਰਕ ਮੈਂਬਰ ਕਹਿੰਦੇ ਆ। ਲਓ ਜੀ, ਉਸ ਤੋਂ ਬਾਅਦ ਇਹ ਜਦੋਂ ਬਾਹਰ ਨਿਕਲਦੇ ਆ, ਤਹਿਰਾਨ ਦੀ ਗੱਲ ਆ ਇਹ, ਤਹਿਰਾਨ ਦੇ ਏਅਰਪੋਰਟ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਇਹ ਆਪਦੇ ਪਰਿਵਾਰ ਨੂੰ ਦੱਸਦੇ ਆ ਕਿ ਅਸੀਂ ਰਾਹ ਦੇ ਵਿੱਚ ਪਹੁੰਚ ਗਏ ਆ, ਹੁਣ ਅਸੀਂ ਇੱਥੇ ਸਟੇ ਤੇ ਆ, ਦੋ ਤਿੰਨ ਦਿਨ ਵਾਸਤੇ ਅਸੀਂ ਇੱਥੇ ਰਹਿਣਾ। ਇੱਕ ਟੈਕਸੀ ਆਉਂਦੀ ਆ, ਇਹਨਾਂ ਤਿੰਨਾਂ ਨੂੰ ਟੈਕਸੀ ਦੇ ਵਿੱਚ ਬਿਠਾਇਆ ਜਾਂਦਾ ਤੇ ਉਹ ਜਿਹੜਾ ਟੈਕਸੀ ਦਾ ਮਾਲਕ ਆ ਉਸ ਥਾਂ ਦੇ ਉੱਤੇ ਲੈ ਜਾਂਦਾ ਜਿੱਥੇ ਕਿ ਕਿਡਨੈਪਰ ਰਹਿੰਦੇ ਆ। ਉਹਨਾਂ ਦੇ ਹਵਾਲੇ ਕਰ ਦਿੱਤੇ ਜਾਂਦੇ ਤਿੰਨੇ ਮੁੰਡੇ ਤੇ ਉਹਨਾਂ ਨੇ ਯਾਨੀ ਕਿ ਕਿਡਨੈਪਰਾਂ ਨੇ ਇਹਨਾਂ ਨੂੰ ਕੁੱਟਿਆ ਬਹੁਤ ਬੁਰੇ ਤਰੀਕੇ ਦੇ ਨਾਲ।
ਇਹਨਾਂ ਦੀਆਂ ਵੀਡੀਓ ਜਿਹੜੀਆਂ ਇਹਨਾਂ ਦੇ ਘਰੇ ਭੇਜੀਆਂ, ਫੋਨ ਕਰਕੇ ਇਹ ਗੱਲ ਕਹੀ ਕਿ ਦੋ ਕਰੋੜ ਰੁਪਏ ਦਾ ਪ੍ਰਬੰਧ ਕਰ ਲਓ, ਨਹੀਂ ਤਾਂ ਤਿੰਨੇ ਮਾਰ ਦੇਣੇ ਆ। ਲਓ ਜੀ, ਉਸ ਤੋਂ ਬਾਅਦ ਗੱਲ ਹੁੰਦੀ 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 ਚੁਰੰਜਾ ਲੱਖ ਦੇ ਰੁਪਈਏ ਦੇ ਉੱਤੇ ਆ ਗਈ ਹੈ ਕਿ ਭਾਈ ਦੋ ਕਰੋੜ ਤੋਂ ਘਟਾ ਕੇ ਅਸੀਂ ਚੁਰੰਜਾ ਲੱਖ ਕਰ ਦਿੰਨੇ ਆ, ਜੇ ਚੁਰੰਜਾ ਲੱਖ ਨਾ ਦਿੱਤਾ ਤੇ ਫਿਰ ਭਾਈ ਤੁਹਾਡੇ ਮੁੰਡੇ ਅਸੀਂ ਮਾਰ ਦੇਣੇ ਆ। ਹੁਣ ਇੱਥੇ ਸਵਾਲ ਪੈਦਾ ਹੁੰਦਾ ਕਿ ਪੰਜਾਬੀ ਇਦਾਂ ਕਰਦੇ ਕਿਉਂ ਹਨ, ਪੰਜਾਬੀ ਇਦਾਂ ਜਾਂਦੇ ਕਿਉਂ ਹਨ? ਜਦੋਂ ਵੀ ਅਸੀਂ ਇਸ ਨੁਕਤੇ ਨੂੰ ਚੁੱਕਿਆ, ਬਹੁਤੀ ਵਾਰ ਪੰਜਾਬੀਆਂ ਦੇ ਵੱਖ-ਵੱਖ ਹਿੱਸਿਆਂ ਨੇ ਗੱਲ ਕਹੀ, ਲਓ ਤੁਹਾਨੂੰ ਗੱਲਾਂ ਆਉਂਦੀਆਂ, ਕੀ ਕਰੀਏ ਮਜਬੂਰੀ ਬਹੁਤ ਆ, ਜਾਣ ਨੂੰ ਕਿਹਦਾ ਚਿੱਤ ਕਰਦਾ, ਪਰ ਇੱਥੇ ਕੁਝ ਨਹੀਂ ਗਾ, ਇੱਥੇ ਨੌਕਰੀਆਂ ਹੈ ਨਹੀਂ ਗੀਆਂ, ਇੱਥੇ ਕਾਰੋਬਾਰ ਕਰੀਏ ਸਫਲ ਨਹੀਂ ਹੁੰਦਾ, ਇੱਥੇ ਸਾਡੇ ਕੋਲੇ ਪੈਸੇ ਹੈ ਨਹੀਂ। ਜੇ ਭਾਈ ਤੁਸੀਂ ਪੰਜਾਹ ਲੱਖ ਰੁਪਈਆ ਏਜੰਟ ਨੂੰ ਦੇਣ ਵਾਸਤੇ ਪੈਦਾ ਕਰ ਸਕਦੇ ਹੋ, ਜੇ ਤੁਸੀਂ ਅਠਾਰਾਂ ਲੱਖ ਰੁਪਈਆ ਏਜੰਟ ਨੂੰ ਦੇਣ ਵਾਸਤੇ ਪੈਦਾ ਕਰ ਸਕਦੇ ਹੋ ਗਲਤ ਕੰਮ ਦੇ ਲਈ, ਤੇ ਫਿਰ ਭਾਈ ਤੁਸੀਂ ਸਹੀ ਕੰਮ ਕਰਨ ਵਾਸਤੇ ਵੀ ਅਠਾਰਾਂ ਵੀਹ ਲੱਖ ਰੁਪਈਆ, ਪੰਜ ਲੱਖ ਰੁਪਈਆ, ਪੱਚੀ ਲੱਖ ਰੁਪਈਆ ਪੈਦਾ ਕਰ ਸਕਦੇ ਆ। ਸੋ ਮੇਰੀ ਬੇਨਤੀ ਹੈ ਜੀ ਕਿ ਇਹਨਾਂ ਮੁੰਡਿਆਂ ਦੇ ਕੋਲੋਂ ਪੰਜਾਬੀ ਫੇਰ ਸਬਕ ਲੈਣ। ਅਸੀਂ ਤਿੰਨ ਜਹਾਜ਼ ਜਿਹੜੇ ਅੰਮ੍ਰਿਤਸਰ ਦੇ ਵੱਲ ਉਤਰੇ, ਉਹਦੇ ਤੋਂ ਸਬਕ ਨਹੀਂ ਲਿਆ। ਸਾਡੇ ਪੰਜਾਬੀ ਮੁੰਡੇ ਇਸ ਵੇਲੇ ਕੋਲੰਬੀਆ ਦੇ ਹੋਸਟਲ ਦੇ ਵਿੱਚੋਂ ਤਿੰਨ ਭੱਜ ਗਏ, ਉਹਦੇ ਤੋਂ ਸਬਕ ਨਹੀਂ ਲਿਆ। ਹੁਣ ਜਿਹੜੇ ਇਹ ਤਿੰਨ ਮੁੰਡਿਆਂ ਦੀ ਕਹਾਣੀ ਆ, ਮੇਰੀ ਬੇਨਤੀ ਆ ਇਹਨਾਂ ਨੂੰ ਆਪਣੇ ਪ੍ਰੇਰਨਾ ਸਰੋਤ ਮੰਨ ਲਓ, ਇਹਨਾਂ ਦੇ ਬਾਰੇ ਜਾਣ ਕੇ ਤੇ ਫਿਰ ਤੁਸੀਂ ਭਾਈ ਫੈਸਲਾ ਕਰ ਲਓ ਵੀ ਜਾਣਾ ਕਿ ਨਹੀਂ ਜਾਣਾ। ਪਰ ਤੁਸੀਂ ਜਾਓਗੇ। ਤਿੰਨ ਹਜ਼ਾਰ ਵੀ ਜੇਕਰ ਫਸ ਜਾਵੇ, ਤਿੰਨ ਹਜ਼ਾਰ ਦੇ ਬਾਰੇ ਖਬਰਾਂ ਆਉਣ ਕਿ ਏਜੰਟ ਉਹਨਾਂ ਨੂੰ ਕੁੱਟਦੇ ਆ, ਉਹਨਾਂ ਨੂੰ ਪੁੱਠੇ ਟੰਗਿਆ ਜਾ ਰਿਹਾ, ਤੁਸੀਂ ਤਾਂ ਵੀ ਟਲਣ ਵਾਲੇ ਨਹੀਂ ਆ। ਤੁਸੀਂ ਮਜਬੂਰੀਆਂ ਦਾ ਪਹਾੜ ਮੂਹਰੇ ਖੜਾ ਕਰ ਦੇਣਾ, ਕੀ ਕਰੀਏ, ਮਾਰੇ ਗਏ, ਲੁੱਟੇ ਗਏ, ਰਹਿਣਾ ਨਹੀਂ ਇੱਥੇ, ਰਹਿਣ ਨੂੰ ਕਿਹਦਾ ਨਹੀਂ ਚਿੱਤ ਕਰਦਾ, ਨਵੀਆਂ ਨਵੀਆਂ ਕਹਾਣੀਆਂ ਪੇਸ਼ ਕਰਨੀਆਂ। ਪਰ ਜਦੋਂ ਫਸ ਜਾਂਦੇ ਆ ਫਿਰ ਆਪਾਂ ਕਹਿੰਦੇ ਮੀਡੀਆ ਸਾਥ ਦੇਵੇ, ਪੁਲਿਸ ਸਾਥ ਦੇਵੇ, ਸਰਕਾਰ ਸਾਥ ਨਹੀਂ ਦਿੰਦੀ ਗੀ, ਫਿਰ ਆਪਾਂ ਧਰਨਾ ਲਾਉਣ ਤੁਰ ਪੈਂਦੇ ਆ। ਆਪਾਂ ਨੂੰ ਕਿਹਨੇ ਕਿਹਾ ਹੁੰਦਾ ਕਿ ਚੁੱਪ ਚਪੀਤੇ ਜਾ ਕੇ ਏਜੰਟ ਦੇ ਬੋਝੇ ਦੇ ਵਿੱਚ ਅਠਾਰਾਂ ਲੱਖ ਰੁਪਈਆ ਪਾ ਦਿਓ? ਤੇ ਬਹੁ ਗਿਣਤੀ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਕਿ ਉਹਨਾਂ ਦੇ ਖਾਤੇ ਦੇ ਵਿੱਚ ਨਹੀਂ ਪੈਸੇ ਪਾਏ ਹੁੰਦੇ, ਉਹਨਾਂ ਨੂੰ ਪਰਦੇ ਦੇ ਨਾਲ ਘਰ ਦੇ ਵਿੱਚ ਲਿਜਾ ਕੇ ਫੜਾਏ ਹੁੰਦੇ ਆ। ਤੇ ਬੜੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਐਸੇ ਆ ਜਿਹੜੇ ਕਿ ਏਜੰਟ ਪੈਸੇ ਲੈ ਲਵੇ, ਇਹਦੇ ਵਾਸਤੇ ਰਾਹ ਦੇ ਵਿੱਚ ਬੰਦੇ ਪਾਉਂਦੇ ਵੀ ਯਾਰ ਸਾਡੇ ਪੈਸੇ ਹੀ ਦਵਾ ਦੇ ਉਹਨੂੰ, ਮੁੰਡਾ ਭੇਜ ਦੂਗਾ, ਕੁੜੀ ਭੇਜ ਦੂਗਾ, ਯਾਰ ਉਹ ਪੈਸੇ ਫੜਦਾ ਨਹੀਂ, ਤੂੰ ਵਿੱਚ ਪੈ ਜਾ ਯਾਰ, ਕਹਿ ਦੇ ਵੀ ਬੰਦੇ ਚੰਗੇ ਆ ਇਹ। ਆਪਾਂ ਆਹ ਕੁਝ ਕਰਦੇ ਆ। ਪਰ ਜਿਹੜਾ ਹੁਸਨਪ੍ਰੀਤ ਜਿਹੜਾ ਮੁੰਡਾ ਇਸ ਵੇਲੇ ਈਰਾਨ ਦੇ ਵਿੱਚ ਫਸਿਆ, ਉਹਦੇ ਸਤਿਕਾਰਯੋਗ ਮਾਤਾ ਜੀ ਨੇ ਇਹ ਗੱਲ ਕਹੀ ਹੈ ਕਿ ਪੱਚੀ ਅਪ੍ਰੈਲ ਨੂੰ ਇਹ ਘਰੋਂ ਰਵਾਨਾ ਹੋਏ ਸੀ, ਗਿਆਰਾਂ ਮਈ ਨੂੰ ਇਹ ਈਰਾਨ ਦੇ ਵਿੱਚ ਪਹੁੰਚ ਗਏ ਆ ਤੇ ਪੁੱਤ ਦੇ ਮੋਬਾਈਲ ਤੋਂ ਸਾਨੂੰ ਫੋਨ ਆਇਆ ਕਿਡਨੈਪਰਾਂ ਦਾ, ਕਹਿੰਦੇ ਜੀ ਦੋ ਕਰੋੜ ਦਾ ਪ੍ਰਬੰਧ ਕਰ ਲਓ, ਨਹੀਂ ਤਾਂ ਤੇਰੇ ਮੁੰਡੇ ਨੂੰ ਤੇ ਉਹਦੇ ਦੋਵੇਂ ਸਾਥੀਆਂ ਨੂੰ ਮਾਰ ਦੇਣਾ। ਜਸਪਾਲ ਦੀ ਸਤਿਕਾਰਯੋਗ ਮਾਤਾ ਨੇ ਗੱਲ ਕਹੀ ਆ ਵੀ ਚੌਦਾਂ ਤਰੀਕ ਤੋਂ ਬਾਅਦ ਸਾਡੀ ਇਹਨਾਂ ਦੇ ਨਾਲ ਗੱਲ ਨਹੀਂ ਹੋਈ ਤੇ ਟੈਕਸੀ ਦੇ ਵਿੱਚ ਬਿਠਾ ਕੇ ਉਹ ਲੈ ਗਏ ਸੀ ਤੇ ਕਿਡਨੈਪਰਾਂ ਤੱਕ ਉਸ ਟੈਕਸੀ ਮਾਲਕ ਨੇ ਪਹੁੰਚਾਤਾ, ਮਾਰਕੁੱਟ ਕੀਤੀ ਗਈ ਆ ਤੇ ਬੈਂਕ ਖਾਤਾ ਸਾਨੂੰ ਦਿੱਤਾ ਗਿਆ ਵੀ ਇਹਦੇ ਵਿੱਚ ਹੁਣ ਚੁਰੰਜਾ ਲੱਖ ਰੁਪਇਆ ਪਾ ਦਿਓ। ਤੇ ਉਹ ਜਿਹੜਾ ਬੈਂਕ ਖਾਤਾ ਇਹ ਪਾਕਿਸਤਾਨ ਦੀ ਇੱਕ ਬੈਂਕ ਦਾ, ਉਹਦਾ ਨਾਂ ਹੈਗਾ ਜੀ ਹਬੀਬ ਬੈਂਕ। ਪੜਤਾਲ ਹੋਈ ਤਾਂ ਪਤਾ ਲੱਗਾ ਵੀ ਹਬੀਬ ਬੈਂਕ ਆ ਉਹ ਜਿਹਦਾ ਉਹ ਖਾਤਾ। ਇਹ ਹੁਣ ਚੁਰੰਜਾ ਲੱਖ ਰੁਪਇਆ ਪਾਉਣਗੇ ਕਿ ਨਹੀਂ ਪਾਉਣਗੇ, ਪੁਲਿਸ ਇਸ ਮਾਮਲੇ 'ਚ ਕੀ ਕਰੂਗੀ, ਸਰਕਾਰ ਇਸ ਮਾਮਲੇ ਦੇ ਵਿੱਚ ਕੀ ਕਰੂਗੀ, ਮੈਨੂੰ ਇਹਦੇ ਬਾਰੇ ਗਿਆਨ ਨਹੀਂ ਆ। ਪਰ ਜਿਵੇਂ ਆਪਾਂ ਡੌਂਕੀ ਲਾ ਲਾ ਕੇ ਬਾਕੀ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਵੇਖਦੇ ਹਾਂ, ਤੇ Australia ਦੇ ਵਿੱਚ ਵੀ ਐਵੇਂ ਵਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਏਜੰਟਾਂ ਦੇ ਵੱਲੋਂ ਵੱਖ-ਵੱਖ ਲੋਕਾਂ ਨੂੰ।
ਇਹਦਾ ਮਤਲਬ ਬੜਾ ਸਾਫ਼ ਤੇ ਸਪਸ਼ਟ ਆ, ਅਠਾਰਾਂ ਲੱਖ ਰੁਪਈਆ ਦੇਣ ਵਾਲਾ ਪ੍ਰਤੀ ਵਿਅਕਤੀ ਜਿਹੜਾ ਬੰਦਾ, ਇੱਕ ਤਾਂ ਇਹ ਆ ਵੀ ਭਾਈ ਉਹਦਾ ਇੱਥੇ ਮਾੜਾ ਮੋਟਾ ਕਾਰੋਬਾਰ ਹੋਊਗਾ, ਜਾਂ ਜੇਕਰ ਉਹਨੂੰ ਕਿਸੇ ਨੇ ਪੈਸੇ ਫੜਾਏ ਵੀ ਆ, ਉਹਨੇ ਇਸ ਕਰਕੇ ਦਿੱਤੇ ਹੋਣੇ ਆ, ਉਧਾਰੇ ਤਾਂ ਕੋਈ ਇਹਨੇ ਦੇ ਨਹੀਂ ਸਕਦਾ, ਵਿਆਜੂ ਵੀ ਤਾਂ ਦਿੱਤੇ ਹੋਣੇ ਵੀ ਭਾਈ ਵਿਆਜ ਮੁੜੂਗਾ। ਮਤਲਬ ਇਹ ਆ ਵੀ ਰੋਟੀ ਇੱਥੇ ਪੱਕਦੀ ਆ। ਤੁਹਾਡਾ ਜਾਣ ਦਾ ਚਾਅ ਹੋ ਸਕਦਾ ਕਿ ਮੈਂ ਵਿਦੇਸ਼ ਦੇ ਵੱਲ ਜਾਣਾ, ਪਰ ਤੁਹਾਡਾ ਮਰਨ ਦਾ ਚਾਅ ਤਾਂ ਨਹੀਂ ਹੋਣਾ, ਤੁਹਾਡਾ ਫਸਣ ਦਾ ਚਾਅ ਤਾਂ ਨਹੀਂ ਹੋਣਾ। ਜਿਹੜੇ ਇਹ ਗੱਲ ਕਹਿੰਦੇ ਵੀ ਭਾਈ ਬੰਦਾ ਕੀ ਕਰੇ, ਮਜਬੂਰੀ ਆ, ਪੰਜਾਬੀਆਂ ਦਾ ਜਾਣ ਨੂੰ ਕਿਹੜਾ ਚਿੱਤ ਕਰਦਾ, ਸਰਕਾਰਾਂ ਮਾੜੀਆਂ, ਜਿਹੜੇ ਇਸ ਗੱਲ ਦੇ ਹਾਮੀ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਪਾਓ ਪੰਜ ਪੰਜ ਹਜ਼ਾਰ ਰੁਪਈਆ ਸਾਰੇ ਜਾਣੇ, ਪਾਓ ਵੀਹ ਵੀਹ ਹਜ਼ਾਰ ਰੁਪਈਆ ਸਾਰੇ ਜਾਣੇ, ਕਰੋ ਚੁਰੰਜਾ ਲੱਖ ਇਕੱਠਾ ਤੇ ਪਾਓ ਹਬੀਬ ਬੈਂਕ ਦੇ ਵਿੱਚ ਤਿੰਨ ਬੰਦੇ ਛੁਡਵਾ ਲਓ। ਕੱਲੀ ਰਾਏ ਨਾ ਦਿਓ ਵੀ ਮਜਬੂਰੀਆਂ ਹਨ, ਫਲਾਣਾ ਹਨ, ਢੀਂਗੜਾ ਹਨ। ਜਦੋਂ ਜਹਾਜ਼ਾਂ ਦੇ ਵਿੱਚ ਬੈਠ ਬੈਠ ਕੇ ਮੁੰਡੇ ਆਉਂਦੇ ਆ, ਆਪਾਂ ਕੱਲੀਆਂ ਖਬਰਾਂ ਪੜ੍ਹਦੇ ਆ, ਆਪਾਂ ਉਹਨਾਂ ਦੇ ਨਾਲ ਨਹੀਂ ਕਦੇ ਖੜਦੇ। ਪਰ ਜਦੋਂ ਕੋਈ ਬੰਦਾ ਗਲਤ ਕੰਮ ਕਰਦਾ, ਕਈ ਵਾਰੀ ਅਸੀਂ ਗਲਤ ਕੰਮ ਕਰਨ ਵਾਲੇ ਦੇ ਪੱਖ ਦੇ ਵਿੱਚ ਹੋ ਜਾਂਦੇ ਆ ਵੀ ਯਾਰ ਕੀ ਕਰਗੇ, ਇੱਥੇ ਕੁਛ ਹੈ ਨਹੀਂਗਾ, ਫਲਾਣਾ ਨਹੀਂਗਾ, ਢੀਂਗੜਾ ਨਹੀਂਗਾ। ਮੈਂ ਇੱਕ ਹੋਰ ਜਾਣਕਾਰੀ ਤੁਸੀਂ ਗੌਰ ਦੇ ਨਾਲ ਸੁਣਿਓ, ਇਹਨੂੰ ਸਾਂਝੀ ਵੀ ਕਰਿਓ। ਜਿਹੜੇ ਲੋਕ ਅਠਾਰਾਂ ਲੱਖ ਰੁਪਈਏ ਦੇ ਵਿੱਚ, ਵੀਹ ਲੱਖ ਰੁਪਈਏ ਦੇ ਵਿੱਚ, ਪੈਂਤੀ ਲੱਖ ਰੁਪਈਏ 'ਚ ਵੀਜ਼ਾ ਲਵਾਉਂਦੇ ਆ, ਜਿਹੜੇ ਕਹਿੰਦੇ ਵੀ ਇੱਕ ਨੰਬਰ 'ਚ ਵੀਜ਼ਾ ਲਵਾਵਾਂਗੇ, ਉਹ ਜਦੋਂ ਤੁਹਾਡਾ ਵੀਜ਼ਾ ਨਹੀਂ ਲੱਗਦਾ ਤਾਂ ਉਮਰ ਭਰ ਦੇ ਲਈ ਤੁਹਾਡੇ ਰਾਹ ਦੇ ਵਿੱਚ ਰੋੜੇ ਵੀ ਪਾਉਂਦੇ ਆ ਇਹ। ਉਹ ਕਿਵੇਂ? ਅਠਾਰਾਂ ਲੱਖ ਰੁਪਈਏ ਦੇ ਵਿੱਚ ਜੇਕਰ ਤੁਹਾਡਾ ਵੀਜ਼ਾ ਲੱਗ ਜਾਵੇ, ਮੰਨ ਲਓ Australia ਦਾ ਜਾਂ ਕਿਸੇ ਵੀ ਥਾਂ ਦੇ ਉੱਤੇ ਲੱਗ ਜੇ, ਉਹਦੇ ਵਿੱਚ ਉਹਨਾਂ ਨੇ ਜਾਣਕਾਰੀਆਂ ਕਿਹੜੀਆਂ-ਕਿਹੜੀਆਂ ਗਲਤ ਦਿੱਤੀਆਂ ਹੋਣੀਆਂ। ਤੁਸੀਂ ਕੰਮ ਕੋਈ ਕਰਦੇ, ਉਹਨਾਂ ਨੇ ਬਿਜ਼ਨਸਮੈਨ ਸਾਬਤ ਕੀਤਾ ਹੋਣਾ, ਤੁਹਾਡਾ ਕੋਈ ਹੋਰ ਵਿੱਚ ਕੋਈ ਨਾ ਕੋਈ ਵੇਰਵਾ ਪਾਇਆ ਹੋਣਾ। ਜੇ ਅੱਜ ਇੱਕ ਨੰਬਰ ਦੇ ਵਿੱਚ ਇਹ ਮੁੰਡੇ ਗਏ ਹੁੰਦੇ ਤੇ ਫਿਰ ਭਾਈ ਤਿੰਨ ਦਿਨ ਕੋਈ ਜਿਹੜੀ ਫਲਾਈਟ ਆ ਉਹਦਾ ਕੋਈ ਸਟੇ ਨਹੀਂ ਹੁੰਦਾਗਾ ਵੀ ਭਾਈ ਫਲਾਣੀ ਏਅਰਲਾਈਨ ਦੀ ਸਟੇ ਆ ਜਿਹੜੀ ਫਲਾਣੇ ਦੇਸ਼ ਦੇ ਵਿੱਚ ਤਿੰਨ ਦਿਨ ਦੀ ਆ, ਚਾਰ ਦਿਨ ਦੀ ਆ, ਇਹ ਕੁਝ ਕੁ ਘੰਟਿਆਂ ਦੀ ਹੁੰਦੀ ਆ। ਜੇ ਕੁਝ ਘੰਟਿਆਂ ਤੋਂ ਵੱਧ ਇੱਕ ਦਿਨ ਦੀ ਵੀ ਹੋਵੇ ਤਾਂ ਏਅਰਲਾਈਨ ਦੇ ਵੱਲੋਂ ਹੋਟਲ ਮੁਹੱਈਆ ਕਰਵਾਇਆ ਜਾਂਦਾ। ਐਦਾਂ ਤਾਂ ਆਪਾਂ ਕਦੇ ਨਹੀਂ ਵੇਖਿਆ ਵੀ ਬੰਦਾ ਇਹ ਗੱਲ ਕਹਿੰਦਾ ਜੀ ਕਿ ਤਿੰਨ ਕੁ ਦਿਨ ਆਪਾਂ ਨੂੰ ਇੱਥੇ ਰਹਿਣਾ ਪਊਗਾ ਤੇ ਬੰਦੇ ਨੇ ਟੈਕਸੀ ਮੰਗਾਈ ਤੇ ਸਾਨੂੰ ਉੱਥੇ ਲੈ ਗਏ ਤੇ ਫਿਰ ਸਾਨੂੰ ਉਹਨਾਂ ਨੇ ਉੱਥੇ ਫੜ ਲਿਆ। ਮਤਲਬ ਇਹ ਆ ਵੀ ਗਲਤ ਇਹ ਵੀ ਸੀ ਤੇ ਉਹ ਬੰਦੇ ਤਾਂ ਹੈਗੀ ਚਲਾਕ ਆ ਜਿਨ੍ਹਾਂ ਨੇ ਸਾਨੂੰ ਲੁੱਟਣਾ। ਪੰਜਾਬੀ ਬਹੁਤ ਲੁੱਟੇ ਗਏ ਆ, ਪੰਜਾਬੀ ਬੜੇ ਲੁੱਟੇ ਜਾਣਗੇ। ਤੁਹਾਡੀ ਜ਼ਿੰਦਗੀ ਆ, ਤੁਸੀਂ ਪੈਸੇ ਲੁਟਾਓ ਨਾ ਲੁਟਾਓ, ਮੇਰੀ ਬੇਨਤੀ ਇਹ ਆ ਵੀ ਕੋਸ਼ਿਸ਼ ਕਰਿਆ ਕਰੋ ਵੀ ਬਾਅਦ ਦੇ ਵਿੱਚ ਆਪਾਂ ਲਾਂਭੇ ਦੇਣ ਨਾਲੋਂ, ਬਾਅਦ ਦੇ ਵਿੱਚ ਗਾਲਾਂ ਦੇਣ ਦੇ ਨਾਲੋਂ, ਬਾਅਦ ਦੇ ਵਿੱਚ ਨੁਕਸ ਕੱਢਣ ਦੇ ਨਾਲੋਂ ਆਪਾਂ ਪਹਿਲਾਂ ਦੇਖੀਏ ਵੀ ਅਸੀਂ ਜਾਣ ਦੇ ਕਾਬਲ ਹਾਂ ਕਿ ਨਹੀਂ ਹਾਂ। ਤੁਹਾਡੇ ਵਿੱਚ ਜੇਕਰ ਇੱਕ ਨੰਬਰ ਦੀ ਯੋਗਤਾ ਹੈ ਤਾਂ ਸਾਰੇ ਦੇਸ਼ ਤੁਹਾਨੂੰ ਬਾਹਾਂ ਖੋਲ੍ਹ ਕੇ ਸਵੀਕਾਰ ਕਰਦੇ ਆ ਵੀ ਜੀ ਆਇਆਂ ਨੂੰ ਕਹਿੰਦੇ ਆ। ਪਰ ਜੇਕਰ ਭਾਈ ਤੁਸੀਂ ਦੋ ਨੰਬਰ ਦੇ ਵਿੱਚ ਜਾਂਦੇ ਆ ਤੇ ਦੋ ਨੰਬਰ ਦੇ ਵਿੱਚ ਜਾਣ ਦੀ ਇੱਛਾ ਤੇ ਇੱਕ ਨੰਬਰ ਦੇ ਵਿੱਚ ਸਾਰਾ ਕੰਮ ਹੋਵੇ, ਇਸ ਗੱਲ ਦੀ ਆਸ ਨਾ ਕਰਿਆ ਕਰੋ। ਫਿਰ ਤਾਂ ਰਿਸਕ ਆ, ਜੂਆ, ਤੁਸੀਂ ਜੂਆ ਖੇਡਿਆ, ਜੂਏ ਦੇ ਵਿੱਚ ਹਾਰ ਗਏ ਜਾਂ ਜੂਏ 'ਚ ਜਿੱਤ ਜਾਂਦੇ ਆ, ਪਰ ਜਦੋਂ ਜੂਏ ਦੇ ਵਿੱਚ ਹਾਰਦੇ ਫਿਰ ਉਲਾਂਭੇ ਨਾ ਦਿਆ ਕਰੋ ਵੀ ਭਾਈ ਸਰਕਾਰਾਂ ਮਾੜੀਆਂ, ਪੁਲਿਸ ਮਾੜੀ, ਫਲਾਣੀ ਕਰਦੀ, ਢਿੰਗੜੀ ਕਰਦੀ। ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਵੀ ਭਾਈ ਉਹ ਨਹੀਂ ਸਹੀ, ਤੁਸੀਂ ਵੀ ਨਹੀਂ ਸਹੀ। ਇਹਨਾਂ ਤਿੰਨਾਂ ਮੁੰਡਿਆਂ ਦੇ ਨਾਲ ਸਾਡੀ ਹਮਦਰਦੀ ਆ, ਇਹ ਆਪਣੇ ਘਰ ਦੇ ਵੱਲ ਆਉਣ। ਅਠਾਰਾਂ ਅਠਾਰਾਂ ਲੱਖ ਰੁਪਈਆ ਗਵਾਇਆ ਗਿਆ, ਆਪਾਂ ਮੰਨ ਲਿਆ ਵੀ ਭਾਈ ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਪੈਂਦੇ ਆ, ਜੇਕਰ ਉਹਨਾਂ ਨੂੰ ਹੋਰ ਪਤਾ ਨਹੀਂ, ਮੈਨੂੰ ਨਹੀਂ ਪਤਾ ਵੀ ਇਸ ਮਾਮਲੇ ਦੇ ਵਿੱਚ ਨਵੀਂ ਪ੍ਰਕਿਰਿਆ ਕਿਹੜੀ ਹੋਣੀ ਆ, ਵੀ ਭਾਈ ਉਹਨਾਂ ਨੇ ਖਾਤੇ 'ਚ ਪੈਸੇ ਪਾਏ ਤੋਂ ਬਾਅਦ ਛੱਡੇ ਜਾਣਗੇ ਜਾਂ ਸਰਕਾਰ ਦੇ ਵੱਲੋਂ ਉੱਥੋਂ ਦੀ ਐਮਬੈਸੀ ਨਾਲ ਕੋਈ ਸੰਪਰਕ ਕੀਤਾ ਜਾਊਗਾ ਤਾਂ ਇਹ ਛੱਡੇ ਜਾਣਗੇ। ਪਰ ਇਹ ਸਹੀ ਸਲਾਮਤ ਰਹਿਣ, ਇਹਨਾਂ ਦਾ ਵਾਲ ਨਾ ਵਿੰਗਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਇਹ ਆਪਣੇ ਵਤਨ ਨੂੰ ਮੁੜ ਆਉਣ, ਇਹਦੀ ਕਾਮਨਾ ਕਰਦੇ ਹਾਂ। ਪਰ ਭਾਈ ਵਤਨ ਨੂੰ ਮੁੜਦੇ ਮੁੜਦੇ ਇੱਕ ਵਾਰ ਫਿਰ ਛਾਲਾਂ ਮਾਰਦੇ ਵੀ ਅਸੀਂ ਦੇਖੇ ਆ। ਪਿਛਲੇ ਦਿਨੀਂ ਪੰਜਾਬ ਦੇ ਐਨ ਆਰ ਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਗੱਲ ਕਹੀ ਸੀ। ਉਹ ਕਹਿੰਦੇ ਜੀ ਕਿ ਕੋਲੰਬੀਆ ਦੇ ਵੱਲ ਦੇ ਵਿੱਚ ਮੁੰਡੇ ਫਸ ਗਏ, ਏਜੰਟਾਂ ਨੇ ਫਸਾਤੇ। ਕੋਲੰਬ ਇਹ ਜਾਂਦੇ ਸੀ ਡੌਂਕੀ ਲਾ ਕੇ ਅਮਰੀਕਾ ਦੇ ਵੱਲ। ਉਹ ਕਹਿੰਦੇ ਜੀ ਅਸੀਂ ਉੱਥੋਂ ਦੀ ਐਮਬੈਸੀ ਨਾਲ ਸੰਪਰਕ ਕੀਤਾ ਤੇ ਇਹਨਾਂ ਮੁੰਡਿਆਂ ਨੂੰ ਕਵਰ ਕਰਕੇ ਤੇ ਹੋਸਟਲ ਦੇ ਵਿੱਚ ਪਹੁੰਚਾਤਾ, ਟਿਕਟਾਂ ਦਾ ਪ੍ਰਬੰਧ ਕਰ ਰਹੇ ਆ। ਇਹਨਾਂ ਨੇ ਏਜੰਟਾਂ ਨਾਲ ਫਿਰ ਸੰਪਰਕ ਕੀਤਾ ਤੇ ਬਾਅਦ ਦੇ ਵਿੱਚ ਹੋਸਟਲਾਂ ਦੇ ਵਿੱਚੋਂ ਵੀ ਭੱਜ ਗਏ। ਤੁਹਾਨੂੰ ਬਚਾਊਗਾ ਕੌਣ? ਸਵਾਲ ਇਹ ਆ। ਫਿਰ ਤੁਸੀਂ ਜੋ ਕਹਿੰਦੇ ਵੀ ਭਾਈ ਸਾਡੇ ਬਾਰੇ ਆਹ ਗੱਲਾਂ ਕਰਦੇ ਆ, ਤੁਹਾਨੂੰ ਸਾਡੀਆਂ ਮਜਬੂਰੀਆਂ ਨਹੀਂ ਪਤਾ, ਹੁਣ ਅਸੀਂ ਟਿਕਟਾਂ ਕੋਲੋਂ ਕਿਵੇਂ ਲੈ ਗਏ? ਤੇ ਬਾਈ ਤੁਹਾਨੂੰ ਚਿੱਠੀ ਪਾਈ ਸੀ ਕਿਸੇ ਨੇ ਵੀ ਭਾਈ ਤੁਸੀਂ ਜਾਓ ਪੰਜਾਹ ਪੰਜਾਹ ਲੱਖ ਰੁਪਏ ਦੇ ਕੇ? ਤੁਹਾਡੀ ਵੇਲਣੇ 'ਚ ਬਾਂਹ ਆਈ ਸੀ? ਜੇ ਤੁਸੀਂ ਪੰਜਾਹ ਲੱਖ ਰੁਪਈਆ ਲਾ ਕੇ ਗਏ, ਫਿਰ ਕੋਲੰਬੀਆ ਤੋਂ ਲੱਖ ਰੁਪਏ ਦੀ ਟਿਕਟ ਲਾ ਕੇ ਵੀ ਆ ਜਾਓ। ਹਰ ਥਾਂ ਦੇ ਉੱਤੇ ਮਜਬੂਰੀਆਂ ਦਾ ਰੋਣਾ ਰੋਣਾ ਬੰਦ ਕਰੀਏ। ਅਸੀਂ ਮਾਰੇ ਗਏ, ਲੁੱਟੇ ਗਏ। ਪੰਜਾਬ ਦੇ ਵਿੱਚ ਰੋਟੀ ਹੈਗੀ ਆ, ਹਾਂ ਸ਼ਾਹੀ ਜ਼ਿੰਦਗੀ ਨਹੀਂ ਹੈਗੀ, ਉਹ ਜਿਹੜੇ ਲੋਕਾਂ ਦੀ ਹੈਗੀ ਉਹਨਾਂ ਦੀ ਹੈਗੀ ਆ, ਆਮ ਆਪਣੇ ਵਰਗੇ ਬੰਦਿਆਂ ਦੀ ਸ਼ਾਹੀ ਜ਼ਿੰਦਗੀ ਨਹੀਂ। ਪਰ ਗੱਲ ਇਹ ਵੀ ਭਾਈ ਸਧਾਰਨ ਰੋਟੀ ਸਭ ਦੀ ਚੱਲਦੀ ਆ। ਮੈਂ ਪੰਜਾਬ ਦੇ ਵਿੱਚ ਭੁੱਖਾ ਮਰਦਾ ਬੰਦਾ ਨਹੀਂ ਵੇਖਿਆ ਕਦੇ ਵੀ ਭਾਈ ਰੋਟੀ ਖੁਣੋਂ ਬੰਦਾ ਮਰ ਗਿਆ, ਮੇਰੇ ਕੋਲ ਤਾਂ ਉਦਾਹਰਨ ਹੈ ਨਹੀਂ। ਪਰ ਹਾਂ, ਜੇ ਸਾਡੀਆਂ ਇੱਛਾਵਾਂ ਆ ਕਿ ਇੱਕ ਥਾਰ ਹੋਵੇ, ਇੱਕ ਭਾਈ ਆਹ ਹੋਵੇ, ਆਹ ਮੇਰੇ ਕੋਲੇ ਮੋਬਾਈਲ ਹੋਣ ਤੇ ਆਹ ਮੇਰੇ ਕੋਲੇ ਜ਼ਿੰਦਗੀ ਇਉਂ ਹੋਵੇ, ਇਹ ਕੰਮ ਤਾਂ ਫਿਰ ਔਖਾ। ਜਾਂ ਤਾਂ ਫਿਰ ਆਪਣੇ ਕਾਰੋਬਾਰ ਬਹੁਤ ਚੱਲਦੇ ਹੋਣ, ਇੱਕ ਜਾਂ ਦੋ ਨੰਬਰ ਵਾਲੇ ਬੜੇ ਚੱਲਦੇ ਹੋਣ, ਤੇ ਜਾਂ ਭਾਈ ਸਾਡਾ ਕੋਈ ਅਚਾਨਕ ਹੀ ਸੂਤ ਲੱਗ ਜੇ ਤਾਂ। ਪਰ ਇੱਕ ਨੰਬਰ ਦੇ ਵਿੱਚ ਜ਼ਿੰਦਗੀ ਜਿਉਣੀ ਸ਼ੁਰੂ ਕਰ ਗਏ, ਏਜੰਟਾਂ ਦੇ ਘਰ ਨਾ ਭਰ ਗਏ। ਅਸੀਂ ਕੈਨੇਡਾ ਦੇ ਵਿੱਚ, ਅਸੀਂ ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵੱਲ ਤੇ ਗਲਤ ਤਰੀਕੇ ਦੇ ਨਾਲ ਜਾਂਦੇ ਹੋਏ ਤਾਂ ਬਹੁਤ ਸਾਰੇ ਪੰਜਾਬੀ ਵੇਖੇ ਜਿਹੜੇ ਫਸ ਗਏ, ਜਿਹੜੇ ਸਫਲ ਨਹੀਂ ਹੋਏ। ਪਰ Australia ਦੀ ਸਰਕਾਰ ਦੀਆਂ ਸਖਤੀਆਂ ਬਹੁਤ ਆ ਤੇ ਉਹ ਸਖਤੀਆਂ ਹੋਣੀਆਂ ਵੀ ਚਾਹੀਦੀਆਂ। ਪਰ ਇਹਨਾਂ ਸਖਤੀਆਂ ਦੇ ਬਾਵਜੂਦ ਅਠਾਰਾਂ ਅਠਾਰਾਂ ਲੱਖ ਰੁਪਏ ਦੇ ਕੇ ਪੰਜਾਬੀ ਉਧਰ ਵੜਨ ਦੀ ਕੋਸ਼ਿਸ਼ ਕਰਦੇ ਉਸ ਦੇਸ਼ ਦੇ ਵਿੱਚ। ਇਹ ਭਾਈ ਤੁਹਾਨੂੰ ਸੰਭਲਣਾ ਪੈਣਾ। ਬਾਅਦ ਵਿੱਚ ਪਛਤਾਵੇ ਨਾਲੋਂ ਪਹਿਲਾਂ ਚਿੰਤਨ ਕਰਿਆ ਕਰੋ, ਪਹਿਲਾਂ ਖੁਦ ਨੂੰ ਸਵਾਲ ਕਰਿਆ ਕਰੋ ਕਿ ਕੀ ਅਸੀਂ ਸਹੀ ਕਰ ਰਹੇ ਹਾਂ। ਇਹ ਮੁੰਡੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਪਰ ਪੰਜਾਬੀਓ ਅਕਲ ਕਰਿਓ, ਇਹਨਾਂ ਨੂੰ ਦੇਖ ਕੇ ਸਿੱਖ ਲਓ, ਤੇ ਜਾਂ ਫਿਰ ਤੁਸੀਂ ਪੰਜਾਹ ਲੱਖ ਰੁਪਏ ਆਪਦਾ ਪੱਟ ਕੇ ਜੇਕਰ ਫੇਰ ਕੋਈ ਸਬਕ ਲੈਣਾ, ਇਹ ਤੁਹਾਡੀ ਇੱਛਾ ਹੈ।